ਪੁਲਿਸ ਥਾਣਾ ਅਲੀਵਾਨ ਅਦੀਨ ਪੈਂਦੀ ਪੁਲਿਸ ਚੌਕੀ ਕਨੀਕੇ ਬਾਗਰ ਅੰਦਰ ਪੈਂਦੇ ਪਿੰਡ ਸ਼ਮਸ਼ੇਰਪੁਰ ਦੇ ਨੌਜਵਾਨ ਗੁਰਵਿੰਦਰ ਸਿੰਘ ਦੀ ਪੇੜ ਭਰੇ ਹਾਲਾਤਾਂ ਵਿੱਚ ਗੁੰਮ ਹੋਣ ਦਾ ਸਮਾਚਾਰ ਪ੍ਰਾਪਤ ਹੋਇਆ ਹੈ ਪਰਿਵਾਰ ਵੱਲੋਂ ਆਪਣੇ ਜਵਾਈ ਅਤੇ ਹੋਰਨਾ ਉੱਪਰ ਕਥਿਤ ਤੌਰ ਤੇ ਕਤਲ ਕਰਕੇ ਲਾਸ਼ ਨੂੰ ਖੁਰਦ-ਬੁਰਦ ਕਰਨ ਦੇ ਦੋਸ਼ ਲਗਾਏ ਜਾ ਰਹੇ ਹਨ ਇਸ ਸਬੰਧੀ ਜਾਣਕਾਰੀ ਦਿਂਦੇ ਹੋਏ ਨੌਜਵਾਨ ਦੇ ਪਿਤਾ ਰਤਨ ਸਿੰਘ ਨੇ ਦੱਸਿਆ ਕਿ ਉਹਨਾਂ ਦਾ ਪੁੱਤਰ 16 ਅਕਤੂਬਰ ਨੂੰ ਘਰੋਂ ਗਿਆ ਸੀ ਤੇ ਜਿਸ ਦੀ ਆਖਰੀ ਲੋਕੇਸ਼ਨ ਕਲਾਨੌਰ ਇਲਾਕੇ ਚੋਂ ਪਾਈ ਗਈ ਹੈ ਜੀ ਮੰਤਿਕੋ ਮੇਰੀ ਬ੍ਰਦਰ ਨਾ ਮਾਂ ਬਾਂਗੋਣੀ ਵਿਆਹੀ ਆ ਰਬਜੋਤ ਸਿੰਘ ਵਾਲ ਜਿੰਨੇ ਮਾਰਿਆ ਮੇਰੇ ਭਰਾ ਨੂੰ ਤੇ ਮੇਰੀ ਨਾਨਾ ਦੇ ਨਾਲ ਉਹਦੀ ਮੈਨੂੰ ਨਹੀਂ ਪਤਾ ਕਿ ਮੇਰੀ ਨਾਨਾ ਦੇ ਨਾਲ ਮੇਰੇ ਵੀਰ ਦੀ ਗੱਲ ਚੱਲਦੀ ਕਿ ਨਹੀਂ ਚੱਲਦੀ ਇਸ ਗੱਲ 'ਚ ਮੈਨੂੰ ਨਹੀਂ ਪਤਾ ਦੋ ਤਰੀਕ ਤੇ ਪਤਾ ਲੱਗਾ ਇਸ ਗੱਲ ਦਾ ਨਾ ਦੋ ਤਰੀਕ ਤੋਂ ਲੈ ਕੇ ਪੂਰੀ ਸੰਗਠਨ ਕੀਤੀ ਪਲਾਨ ਬਣਾਉਂਦੇ ਰਹੇ ਵੀ ਤੇਰੇ ਭਰਾ ਨੂੰ ਅਹੀ ਖਤਮ ਕਰ ਦੇਣਾ ਵਾ ਮੈਨੂੰ ਵੀ ਇਹਨਾਂ ਨੇ ਬਹੁਤ ਟੌਰਚਰ ਕੀਤਾ ਬਹੁਤ ਜ਼ਿਆਦਾ ਵੀ ਤੇਰੇ ਪਿਓ ਨੂੰ ਮਾਰ ਦੇਣਾ ਵਾ ਤੇਰੀ ਮਾਂ ਨੂੰ ਮਾਰ ਦੇਣਾ ਨਹੀਂ ਤੇ ਆਪਣਾ ਭਰਾ ਜਿਹੜਾ ਤੂੰ ਇੱਥੇ ਪੇਸ਼ ਕਰਵਾ ਤੇ ਮੈਨੂੰ ਕਹਿੰਦੇ ਰਹੇ ਆ ਵੀ ਤੈਨੂੰ ਜਾਨੋ ਖਤਮ ਕਰਨਾ ਤੇਰੇ ਭਰਾ ਦੇ ਨਾਲ ਹੀ ਤੈਨੂੰ ਜਾਨੋ ਖਤਮ ਕਰਨਾ ਤੇ ਦੋ ਵਾਰੀ ਸਾਡੇ ਘਰ ਇਹਨਾਂ ਬੰਦੇ ਵੀ ਪਵਾਏ ਨੇ ਇੱਥੇ ਵੀ ਜਾਂ ਤੇਰੇ ਪਿਓ ਨੂੰ ਖਤਮ ਕਰਵਾ ਦੇਣਾ ਆਪਣੇ ਪਿਓ ਨੂੰ ਕਹਾਂ ਦਰਖਾਸਤਾਂ ਨਾ ਜੇ ਜਿੰਨੀਆਂ ਦਰਖਾਸਤਾਂ ਹੋਣੀਆਂ ਲਾਚਾ ਤੇ ਬਾਅਦ ਵਿੱਚ ਮੈਂ ਤੇਰਾ ਨੂੰ ਇਹਨਾਂ ਮੇਰੀ ਮਾਰ ਕਟਾਈ ਕੀਤੀ ਆ ਬਹੁਤ ਜਿਆਦਾ ਕੀਤੀ ਆ ਮੇਰੇ ਸਾਸ ਸੋਤ ਮੰਤ ਕੋਰ ਨੇ ਪ੍ਰਭੂ ਜੋ ਸਿੰਘ ਨੇ ਨਾਲ ਕੀਤੀ ਆ ਤੇ ਬਾਅਦ ਉਹਦੇ ਤੋਂ ਬਾਅਦ ਇਹ ਡਿਊਟੀ ਚੱਲ ਗਈ ਨੇ ਮੈਨੂੰ ਫੇਰ ਰਾਤ ਉਸੇ ਰਾਤ ਹੀ ਮੈਨੂੰ ਇਹਨੇ ਫੋਨ ਕੀਤਾ ਤੇਰੇ ਕੋ ਫੋਨ ਸਵੇਰੇ ਖੋਇਆ ਜਾਣਾ ਗੱਡੀ ਦੇ ਵਿੱਚ ਸ਼ਰਾਬ ਨਹੀਂ ਪਈ ਗੱਡੀ ਦੇ ਵਿੱਚ ਪੈਟਰੋਲ ਪਿਆ ਤੇ ਤੇਰਾ ਕੰਮ ਤੇਰੇ ਭਰਾ ਦੇ ਨਾਲ ਹੀ ਹੋਣਾ ਤੇ ਮੇਰੀ ਸੱਸ ਕਹਿੰਦੀ ਰਹੀ ਆ ਕਿ ਡੈੱਡ ਬੋਡੀ ਜਿਹੜੀ ਆ ਇਹਦੇ ਭਰਾ ਦੀ ਇਹਦੇ ਸਾਹਮਣੇ ਲਿਆ ਕੇ ਉਹਨੂੰ ਤੜਤ ਮਤਲਬ ਕਿ ਉਹਨੂੰ ਇੰਨਾ ਕਿ ਮਾਰਨਾ ਉਹਨੂੰ ਤਸੀਹੇ ਦੇ ਦੇ ਕੇ ਮਾਰਨਾ ਤਾਂ ਮਾਰਨਾ ਵੀ ਤੇਰੇ ਸਾਹਮਣੇ ਤੇ ਬਾਅਦ ਚ ਤੇਰਾ ਵੀ ਨਾਲ ਹੀ ਉਹਦੇ ਨੰਬਰ ਲੱਗਣਾ ਇੰਨਾ ਮੈਨੂੰ ਤੰਗ ਕਰਦੇ ਰਿਹਾ। ਜਦ ਕਿ ਕੋਈ ਉਹਦਾ ਜਿਹੜਾ ਮੋਟਰ ਮਾਰ ਦਿੱਤਾ, ਹਾਂ ਜਿਹਨੇ ਮਾਰ ਦਿੱਤਾ। ਇਹ ਮੇਰੇ ਸਾਹਮਣੇ ਪਲਾਨ ਬਣਾਉਂਦੇ ਰਹੇ ਆ। ਉਹਨੂੰ ਕਹਿੰਦੇ ਰਹੇ ਆ ਪਲਵਿੰਦਰ ਕੌਰ ਨੂੰ ਕਿ ਤੂੰ ਉਹਨੂੰ ਬੁਲਾ ਜਿੱਦਾਂ ਤੂੰ ਪਹਿਲਾਂ ਉਹਨੂੰ ਤੱਕਦੀ ਰਹੀ ਆ ਤੂੰ ਉਹਨੂੰ ਬੁਲਾ ਤੇ ਅਹੀ ਉਹਨੂੰ ਮਾਰਨਾਂ ਨੂੰ ਜਾਨੋਂ ਖਤਮ ਕਰਨਾਂ ਨੂੰ। ਅੱਜ ਕਰੀਬ ਮਹੀਨਾ ਹੋਇਆ ਤੋਂ ਉੱਪਰ ਦਾ ਸਮਾਂ ਹੋ ਚੁੱਕਾ ਤੁਹਾਡੇ ਤੁਹਾਡੇ ਭਰਾਜ ਕੋ ਡੈੱਡ ਬਾਡੀ ਮਿਲੀ ਜਾਂ ਨਹੀਂ ਮਿਲੀ। ਮੈਂ ਇਹ ਚਾਹੁੰਨੀ ਆ ਕਿ ਉਹਦੀ ਡੈੱਡ ਬਾਡੀ ਵੀ ਮਿਲੇ ਜਿਹੜੇ ਬੰਦੇ ਪੜੇ ਗਏ ਨੇ ਇਹਨਾਂ ਕੋਈ ਪੂਰੀ ਡਿਟੇਲ ਤੋਂ ਪਤਾ ਕੀਤਾ ਜਾਵੇ। ਇਨਸਾਫ ਮਿਲਣਾ ਚ ਜਿਹੜੇ ਚਰਨਜੀਤ ਸਾਰੇ ਆ ਧਨੀਏ ਕੇ ਬਾਂਗਰ ਵਾਲੇ ਉਹ ਸਾਨੂੰ ਹਮੇਸ਼ਾ ਹੀ ਜਦੋਂ ਅਸੀਂ ਜਾਂਦੇ ਰਹੇ ਕਹਿੰਦੇ ਸਿਰਦਰਦੀ ਕੇਸ ਆ ਸਾਨੂੰ ਕਦੀ ਵੀ ਕੋਈ ਗੱਲ ਨਹੀਂ ਦੱਸੀ ਉਹ ਜਦੋਂ ਸਾਡੇ ਘਰ ਦੇ ਸਾਹਮਣੇ ਬਾਂਗੋਵਾਨੀ ਇੱਕ ਬਾਜ ਵਾਲੀ ਕੋਠੀ ਆ ਉਹਨਾਂ ਦੇ ਘਰ ਤੋਂ ਉਹਨਾਂ ਨੇ ਕੈਮਰੇ ਦੇ ਪੂਰੇ ਪ੍ਰੂਫ ਕੱਢੇ ਆ ਉਹਦੇ ਵਿੱਚ ਕੁਲਦੀਪ ਆਇਆ ਕੁਲਦੀਪ ਦੀ ਮਾਂ ਆਈ ਆ ਪ੍ਰਭਜੋਤ ਆਇਆ ਇਹਨਾਂ ਨੇ ਉਹ ਜੱਜ ਦੇ ਸਾਹਮਣੇ ਪੇਸ਼ ਇੱਕ ਵੀ ਗੱਲ ਨਹੀਂ ਕੀਤੀ ਮੇਰ ਚਲਨੀ ਅੱਗੇ ਸਾਰੀਆਂ ਗੱਲਾਂ ਜੱਜ ਦੇ ਸਾਹਮਣੇ ਪੇਸ਼ ਕਰਨ ਮੈਨੂੰ ਮੇਰੇ ਭਰਾ ਦੀ ਡੱਡੂ ਬੁੱਢੀ ਚਾਹੀਦੀ ਆ ਇੰਨੇ ਨੂੰ ਕੁ ਤਮਕਿੱਤਾ ਇਹ ਨਾ ਮੈਨੂੰ ਪਤਾ ਮੈਨੂੰ ਮੇਰੇ ਭਰਾ ਦੀ ਡੱਡ ਬੋਡੀ ਚਾਹੀਦੀ ਆ ਮੈਨੂੰ ਅਜੇ ਤੱਕ ਇਨਸਾਫ ਨਹੀਂ ਮਿਲਿਆ ਮੈਨੂੰ ਇਨਸਾਫ ਮਿਲਣਾ ਚਾਹੀਦਾ ਹੈ ਇਹ ਕਹਿੰਦੇ ਹੁਣ ਵੀ ਪ੍ਰਭਜੋਤ ਸਿੰਘ ਇਸ ਰਾਤੇ ਮੈਂ ਆਸੇਦ ਕਰਕੇ ਕਹਿੰਦਾ ਮੇਰਾ ਪੁਲਿਸ ਕੁਝ ਨਹੀਂ ਕਰ ਸਕਦੀ ਉਹ ਅਜੇ ਵੀ ਨਹੀਂ ਗੱਲ ਕਹਿੰਦਾ ਪਰ ਇਹਨਾਂ ਨੇ ਉਹਨੂੰ ਮਾਰਿਆ ਇਹ ਨਾ ਮੈਨੂੰ ਪਤਾ ਹੈ ਮੇਰਾ ਨਾਮ ਰਤਨ ਸਿੰਘ ਹੈ ਪਿੰਡ ਸ਼ਮਸ਼ੇਰਪੁਰ ਆਏ ਜੇ ਵੀ ਸਾਡੀ ਬੇਟੀ ਮਨਪ੍ਰੀਤ ਕੌਰ ਪ੍ਰਭਜੋਤ ਪਿੰਡ ਬਾਂਗਵਾਂ ਦੀ ਨਾਲ ਵਿਆਹੀ ਆ ਇਹਨਾਂ ਦਾ ਕਾਫੀ ਦਿਨ ਤੋਂ ਝਗੜਾ ਚੱਲਦਾ ਸੀ ਇਹਨੂੰ ਰਾਜੀ ਨਾਵਾ ਕਰਕੇ ਘਰ ਲਾ ਜਾਂਦੇ ਰਹੇ ਆ ਇਸ ਆਧਾਰ ਤੇ ਨਾ ਕੀ ਸਾਡੇ ਬੱਚੇ ਨੂੰ ਸ਼ੱਕ ਬਲਾ ਕੇ ਤੇ ਇਹਦਾ ਕਤਲ ਕੀਤਾ ਗਿਆ 1 ਅਕਤੂਬਰ ਦੀ ਘਟਨਾ ਜੇ ਕੀ ਹੋਇਆ ਬਾਕੀ ਬਾਕੀ ਉਸ ਤੋਂ ਬਾਅਦ ਇਹ ਸੰਸਥਾਨਾਂ ਦੇ ਨੂੰ ਪਤਾ ਲੱਗਾ ਅਸੀਂ ਪੁਲਿਸ ਪਾਰਟੀ ਲਾ ਕੇ ਘੁੰਮਣਾ ਤੋਂ ਇਹਨਾਂ ਦੇ ਘਰ ਵਿੱਚ ਤਾਲੇ ਲੱਗੇ ਹੋਏ ਤੇ ਇਹਨਾਂ ਦੇ ਸੂਚਾਫਾਇ ਉਹ ਤੋਂ ਸਿੱਧੇ ਹੋਇਆ ਵੀ ਵਾਕਿਆ ਨਾ ਕੁਝ ਕੀਤਾ ਸਾਨੂੰ ਸਵੇਰੇ ਆਪਣੇ ਗੁਪਤ ਸੂਚਨਾ ਵਾਲਿਆਂ ਦੱਸਿਆ ਵੀ ਤੁਹਾਡੇ ਬੰਦੇ ਦਾ ਕੰਮ ਕਤਲ ਹੋ ਗਿਆ ਉਸ ਤੋਂ ਬਾਅਦ ਅਸੀਂ ਪੁਲਿਸ ਪਾਰਟੀ ਲਾ ਕੇ ਘੁੰਮਣੀ ਘੁੰਮਣ ਵਾਲਿਆਂ ਨੇ ਕੀ ਸਾਨੂੰ ਫਿਰ ਇਸ ਚੀਜ਼ ਦਾ ਪਤਾ ਕਰਕੇ ਦਿੱਤਾ ਤੇ ਘਰ ਨਾਲੇ ਲੱਗੇ ਆ ਇਹਨਾਂ ਦੇ ਸੁਚੋਵ ਵੀ ਆਏ ਉਹਨਾਂ ਸਾਡੇ ਬੇਟੇ ਲੋਕੇਸ਼ਨ ਵਿੱਚ ਕਢਾਈ ਤੇ ਲੋਕੇਸ਼ਨ ਸਾਡੀ ਨਿਕਲੀ ਆ ਕਲਾਨੌਰ 950 ਚੌਕ ਹੋਇਆ ਰਾਮੇਰਾ ਜਿਹੜਾ ਤੁਹਾਡਾ ਜਵਾਈ ਸੀ ਤੁਹਾਡੇ ਬੇਟੇ ਨੇ ਕਿਸ ਗੱਲੋਂ ਲੈ ਕੇ ਰੰਜਿਸ਼ ਰੱਖਿਆ ਇਹ ਸ਼ੱਕ ਕਰਦਾ ਹੋਇਆ ਆਪਣੇ ਭੈਣ ਦੇ ਘਰ ਦੇ ਸੰਤ ਇਸ ਚੀਜ਼ ਦਾ ਪਤਾ ਹੀ ਬਾਅਦ ਚ ਨਹੀਂ ਲੱਗਾ ਵੀ ਉਹ ਗੱਲ ਹੈ ਜਾਂ ਨਹੀਂ ਆਇਆ ਉਸੇ ਨਾਲ ਰੰਜਿਸ਼ ਕਰਾ ਕੇ ਇਹਨੂੰ ਬਪਰਾਜੋਤ ਸਿੰਘ ਕਲਦੀਪ ਸਿੰਘ ਪਲਵਿੰਦਰ ਕੌਰ ਤੇ ਸਰਪੰਦ ਕੋਰਾਂ ਦੇ ਮਾਤਾ ਚੌਂ ਜਨ ਰਲਕੇ ਦਾ ਗੁੰਦ ਕੱਲ ਕੀਤਾ। ਇਹਦੀ ਵਾਰ ਡੱਡ ਬੋਡੀ ਸਿਪਾਈ ਗਈ। ਇੱਕ ਇਹਨਾਂ ਚ ਹੋਰ ਬੰਦਾ ਅਰਸ਼ਦੀਪ ਸਿੰਘ ਪਿੰਡ ਜਿੰਡਾਲਾ ਗੁਰੂ ਪਿੰਡ ਤਰ। ਆਈ ਪੁਲਿਸ ਕੋ ਗਏ ਇਹਨਾਂ ਵੀ ਪੁਲਿਸ ਸਾਡਾ ਮਰੇ ਇਤਿਹਾਸ ਸਾਫ ਮਿਲਣਾ ਚਾਹੀਦਾ। ਪੁਲਸ ਨੇ ਇਸ ਚੀਜ਼ ਨੂੰ ਕੋਈ ਮਤਲਬ ਸਾਨੂੰ ਕਿਸੇ ਤਰੀਕੇ ਨਾਲ ਵੀ ਕੋਈ ਹੱਲ ਨਹੀਂ ਕੱਢਿਆ। ਪਹਿਲਾ ਮਹੀਨਾ ਤਾਂ ਕੋਈ ਬੰਦੇ ਨਹੀਂ ਫੜੇ ਗਏ। ਤੁਹਾਡੇ ਹੱਥ ਵਿੱਚ ਐਫ ਆਈ ਆਰ ਦੀ ਕਾਪੀ ਹੈ ਕੀ ਕਾਰਵਾਈ ਕੀਤੀ ਗਈ ਪੁਲਿਸ ਨੇ? ਕੋਨ ਤੱਕ ਦੋ ਬੰਦੇ ਫੜੇ ਗਏ ਉਹਨਾਂ ਤੋਂ ਕੋਈ ਸਾਬਤ ਨਹੀਂ ਹੋ ਪਾਇਆ ਸਹੀ ਵੀ ਸਾਡਾ ਬੱਚਾ ਜਿੰਦਾ ਜਾਂ ਮਰਿਆ ਹਾਂ ਸਾਨੂੰ ਇਹਨਾਂ ਕੋਈ ਗੱਲ ਕਲੀਅਰ ਅਜੇ ਤੱਕ ਦੱਸੀ ਨਹੀਂ ਜੀ ਅਹੀਂ ਚੋਨਾ ਵੀ ਸਾਨੂੰ ਅਨਸਾਫ਼ ਦਿੱਤਾ ਜਾਵੇ ਸਾਡੇ ਬੇਟੀ ਤੇ ਲੰਡ ਬੋਡੀ ਜਾਂ ਜਿੰਦਾ ਤੇ ਜਿੰਦਾ ਰਸਿਆ ਜਾਵੇ ਕਿਉਂਕਿ ਇਹ ਸਾਨੂੰ ਇਹ ਤੋਂ ਸਾਬਤ ਹੁੰਦਾ ਵੀ ਇਹਦੇ ਸਾਬਤ ਨਾਲ ਹੀ ਮਿਲੀ ਭਗਤ ਆ ਸਸਪੀ ਸੋਹ ਸਾਬ ਨੂੰ ਮਿਲੇ ਤੋਂ ਨਾ ਡੀਐਸਪੀ ਸਾਹਿਬ ਨੂੰ ਫੋਨ ਕੀਤਾ ਵੀ ਇਹਨਾਂ ਦਾ ਕੇਸ ਸਾਲਵ ਕਰੋ ਇਹਨਾਂ ਕਿਹਾ ਵੀ ਇਹਨਾਂ ਦੀ ਕਾਰਵਾਈ ਚੱਲ ਰਹੀ ਆ ਫਿਰ ਆਪਾਂ ਪੰਨੂ ਸਾਹਿਬ ਕੋ ਗਏ ਪੰਨੂ ਸਾਹਿਬ ਨੇ ਇਹ ਗੱਲ ਕਿ ਘੱਟ ਕਾਰਵਾਈ ਚਾਹੀਦੀ ਆ ਹੁਣ ਜਾ ਕੇ ਬੰਦੇ ਫੜੇ ਗਿਆ ਤਾਂ ਸਾਡਾ ਫਿਰ ਇਸ ਚੀਜ਼ ਤੇ ਵੀ ਅਜੇ ਸਾਨੂੰ ਪੂਰਾ ਸਫਲ ਕੋਈ ਮਾਮਲਾ ਸਾਡੇ ਸਾਹਮਣੇ ਨਹੀਂ ਆ ਵੀ ਸਾਡੇ ਬੱਚੇ ਦਾ ਕੋਈ ਇਨਸਾਫ ਹੋ ਜੂਗਾ ਜਾਂ ਨਹੀਂ ਹੋਊਗਾ ਕਿਹੋ ਜੀ ਮਰ ਲੂ ਜੇ ਤੁਹਾਨੂੰ ਕੋਈ ਬੰਦਿਆਂ ਨੂੰ ਇਨਸਾਫ ਨਹੀਂ ਮਿਲਦਾ ਤਾਂ ਅਗਲੀ ਜਿਹੜੀ ਰਣਨੀਤੀ ਕੀ ਰਹੀ ਸੂਚ ਅਧਿਕਾਰੀ ਦੋਸ਼ੀਆਂ ਦੇ ਨਾਲ ਬੈਠ ਕੇ ਖਾਣਾ ਖਾਂਦੇ ਆ ਅਸੀਂ ਇਹਨਾਂ ਤੋਂ ਕੀ ਰੀਲ ਰੱਖਾ ਕੇ ਵੀ ਸਾਡਾ ਇਨਸਾਫਵਾ ਸਕਦੇ ਨੇ ਬੰਦਿਆਂ ਲੈ ਕੇ ਥਾਣੇ ਦਾ ਘਰਾਓ ਕਰਾਂਗੇ ਸਾਡੇ ਬੱਚੇ ਦਾ ਸਾਨੂੰ ਪਤਾ ਲੱਗਣਾ ਚਾਹੀਦਾ ਡੇਢ ਮਹੀਨਾ ਹੋ ਗਿਆ ਵੀ ਮਰਿਆ ਜਾਂ ਜੀਦਾ ਔਰ ਦੋਸ਼ੀਆਂ ਨੂੰ ਸਖਤ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ ਹੈ ਅਸੀਂ ਸਤਕਾਰੀਆਂ ਪੰਜਾਬ ਸਰਕਾਰ ਨੂੰ ਇਹ ਉਮੀਦ ਕਰਦੇ ਹਾਂ ਇਹਦੇ ਡੀਕੀ ਨਾਲ ਜਾਂਚ ਕਰਕੇ ਤੇ ਸਾਨੂੰ ਸਭ ਆਪਣਾ ਇਹਦਾ ਇਨਸਾਫ ਮਿਲਣਾ ਚਾਹੀਦਾ ਅਸੀਂ ਸਰ ਇੱਕ ਚ ਤੋੜ ਘਟ ਦੇ ਹੈਗੇ ਰਤਨ ਸਿੰਘ ਉਹਨਾਂ ਦਾ ਪੇਟਾ ਪ੍ਰੀਵੈਜ ਤੋਂ ਡੇਢ ਮਹੀਨਾ ਪਹਿਲਾਂ ਗੁੰਮ ਹੋਇਆ ਪਰ ਪਰਿਵਾਰ ਨੂੰ ਕਿਹਾ ਜਾ ਰਿਹਾ ਹੈ ਕਿ ਉਹਦਾ ਜਿਹੜਾ ਕਤਲ ਹੋਇਆ ਕੀ ਸਟੇਟਸ ਇਸ ਨਾਲ ਕੇਸ ਦਾ 19 10 ਤਰੀਕ ਨੂੰ ਨਾ ਮੈਂ ਮੁਕਦਮਾ ਦਾਜਿਸਟ ਕੀਤਾ ਸੀ ਰਤਨ ਸਿੰਘ ਮਲੋ ਨੂੰ ਇੱਕ ਸਟੇਟਮੈਂਟ ਦਿੱਤੀ ਗਈ ਸੀ ਕਿ ਮੇਰਾ ਬੱਚਾ ਗੁਰਵਿੰਦਰ ਸਿੰਘ ਜਿਹੜਾ ਨਾ ਉਹਦੇ ਆਪਣੇ ਰਿਸ਼ਤੇਦਾਰੀ ਦੇ ਵਿੱਚ ਆਪਣੇ ਰਿਸ਼ਤੇਦਾਰੀ ਦੇ ਵਿੱਚ ਨਾ ਕਿਸੇ ਨਾਲ ਲੜਾਈ ਸੀ ਤੇ ਉਹਨਾਂ ਨੇ ਨਾ ਉਹਨੂੰ ਹਰਾਸਤ ਚ ਰੱਖਿਆ ਕਿਤੇ ਨਜਾਇਜ਼ ਚੁੱਕੇ ਲੱਗੇ ਆ ਤੇ ਉਸ ਤੋਂ ਬਾਅਦ ਇਹਨਾਂ ਨੇ 19 ਤੋਂ ਬਾਅਦ ਉਹਨਾਂ ਨੇ ਕੋਈ ਇੱਕ ਸਟੇਟਮੈਂਟ ਦੁਬਾਰਾ ਵਖਰੀ ਦਰਜ ਕਰਾਈ ਕਿ ਮੇਰੇ ਮੁੰਡੇ ਨੂੰ ਗਵਾਹ ਕਰ ਲਿਆ ਇਹਨਾਂ ਨੇ ਮਾਰ ਦੇਣ ਦੀ ਨੀਤਾਂ ਨਾਲ ਮਨੂ ਸ਼ਾਕਬੇ ਦਾ ਮਾਰਦਣਾ ਉਹਦੀ ਇਨਵੈਸਟੀਗੇਸ਼ਨ ਚੱਲ ਰਹੀ ਆ ਤੇ 4 ਬੰਦਿਆਂ ਦੇ ਖਿਲਾਫ ਕਰਵਾ ਦਰ ਗਿਆ ਤੇ 4 ਬੰਦਿਆਂ ਦੇ ਵਿੱਚੋਂ 3 ਬੰਦਿਆਂ ਨੇ ਰੈਸਟਾ ਪੈ ਚੁੱਕੇ ਆ ਤੇ ਅਜੇ ਇਨਵੈਸਟੀਗੇਸ਼ਨ ਚੱਲ ਰਹੀ ਆ ਤੇ ਗੋਵਿੰਦਰ ਬਾਰੇ ਪੁਸ਼ਕਿਸ਼ ਚੱਲ ਰਹੀ ਆ ਦੋਸ਼ੀ ਸਾਡਾ ਕੋਈ ਮਾਰਦੇ ਆ ਤੇ ਕੋਈ ਨਹੀਂ ਉਹ ਅੱਜ ਭਲਕੇ ਹੀ ਕਲੀਅਰ ਕਰ ਦਣਾ ਵਾ ਕਿ ਕੀ ਗੱਲ ਹੋਈ ਸੀ ਕੀ ਨਹੀਂ ਸਾਫ਼ ਹੋ ਜਾਊਗੀ ਸਾਰੇ ਕਲੀਅਰ ਪਿਕਚਰ ਸਾਡੀ ਸਾਫ਼ ਕਰ ਦਾਂਗੇ ਇੱਕ ਦਿਨ ਨੂੰ ਕਿਹਾ ਜਾ ਰਿਹਾ ਕਿ ਸਾਨੂੰ ਕਮਸੇ ਕਮ ਅਤਾ ਹੁਣ ਜਿਹੜੇ ਸਾਡਾ ਬੇਟੇ ਦੀ ਦਤ ਹੋ ਚੁੱਕੀ ਆ ਜ ਜੱਜੀ ਦਾ ਅਹੀਂ ਉਧਰ ਦੇ ਬਹੁਤੇ ਪਰਿਵਾਰ ਜਿਹੜਾ ਇਹ ਤਕਰੀਬੇ ਚ ਚੱਲ ਰਿਹਾ ਨੂੰ ਸਫਾ ਬਿਸਲ ਤੇ ਜੋ ਆ ਰਿਹਾ ਮੈਂ ਤੁਹਾਨੂੰ ਉਹ ਫੈਕਟ ਦੱਸੇ ਨੇ ਹਜੇ ਹਜੇ ਤੱਕ ਉਹ ਗੁਰਵਿੰਦਰ ਸਿੰਘ ਬਾਰੇ ਜਿਹੜਾ ਨਾ ਉਹ ਦੋਸ਼ੀ ਜਿਹੜਾ ਨਾ ਉਹ ਕਲੀਅਰ ਨਹੀਂ ਕਰਦੇ ਕੋਈ ਨਹੀਂ ਸਾਡੇ ਕੋਲ ਮਾਰਦੇ ਆ ਇੱਕ ਦਿਨ ਦੀ ਗੱਲ ਆਪਾਂ ਕਲੀਅਰ ਕਰ ਦਿੰਦਾ ਵਾਂ ਉਸੇ ਚੱਲ ਰਹੀ ਆ ਉਹਨਾਂ ਤੋਂ ਤਬਦੀਹੀ ਜਾਰੀ ਹੈ ਜੀ